ਵਿਧਾਨ ਸਭਾ ਚੋਣਾਂ ਦੌਰਾਨ ਡੇਰਾ ਸਿਰਸਾ ਤੋਂ ਸਮਰਥਨ ਲੈਣ ਵਾਲੇ ਸਾਰੇ ਲੀਡਰਾਂ ਨੂੰ ਅੱਜ ਅਕਾਲ ਤਖਤ ਸਾਹਿਬ ਵਿਖੇ ਤਲਬ ਕੀਤਾ ਗਿਆ ਸੀ। ਸਪਸ਼ਟੀਕਰਨ ਦੇਣ ਵਾਸਤੇ ਇੱਥੇ ਬੁਲਾਇਆ ਗਿਆ ਸੀ। ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਇੱਥੇ ਪਹੁੰਚੇ ਨੇ ਔਰ ਜਥੇਦਾਰ ਸਾਹਿਬ ਨੂੰ ਮਿਲਣ ਤੋਂ ਬਾਅਦ ਬਾਹਰ ਆਏ। ਧਰਮਸੋਤ ਸਾਹਿਬ, ਇਹ ਦੱਸੋ ਵੀ ਕੀ ਤੁਸੀਂ ਆਪਣਾ ਸਪਸ਼ਟੀਕਰਨ ਦਿੱਤਾ, ਕੀ ਤੁਸੀਂ ਕਸੂਰਵਾਰ ਸਮਝਦੇ ਹੋ ਆਪਣੇ ਆਪ ਨੂੰ, ਤੁਸੀਂ ਇੱਥੇ ਆਏ ਹੋ?
ਗੱਲ ਇਹ ਹੈ, ਵੋਟਾਂ ਮੰਗਣ ਲਈ ਅਸੀਂ ਮੁੱਕਰਦੇ ਨਹੀਂ। ਜਥੇਦਾਰ ਸਾਹਿਬ ਨੂੰ ਵੀ ਬੇਨਤੀ ਕਰਕੇ ਆਏ ਆ, ਅਸੀਂ ਗਏ ਸੀ ਔਰ ਸਾਡੇ ਮਨ 'ਚ ਕੋਈ ਇਹ ਨਹੀਂ ਹੈ ਕਿ ਪੰਥ ਨੂੰ, ਗੁਰਮਰਿਆਦਾ ਨੂੰ ਕੋਈ ਢਾਹ ਲਾਈਏ। ਅਸੀਂ ਹੁਕਮ ਹੋਇਆ ਸੀ, ਪੇਸ਼ ਹੋ ਕੇ ਆਏ ਆ ਜਦ ਅਕਾਲ ਤਖਤ ਤੇ, ਔਰ ਜੋ ਉਹਨਾਂ ਨੇ ਕਿਹਾ ਕਰਾਂਗੇ।
ਨਹੀਂ, ਤੁਸੀਂ ਹੁਣ ਇੱਥੋਂ ਵਾਪਸ ਜਾ ਰਹੇ ਹੋ ਜਾਂ ਤੁਹਾਨੂੰ ਕਿਹਾ ਗਿਆ ਕੋਈ ਧਾਰਮਿਕ ਸਜ਼ਾ ਲਗਾਈ ਜਾਏਗੀ? ਕੀ ਅੱਗੇ ਅੱਗੇ ਦਾ ਕੀ ਉਹਨਾਂ ਨੇ ਦੱਸਿਆ ਤੁਹਾਨੂੰ?
ਨਹੀਂ, ਸਾਨੂੰ ਤਾਂ ਉਹਨਾਂ ਨੇ ਫਰੀ ਵਾਂਗੂ ਕਰਤਾ ਵੀ ਜੋ ਵੀ ਹੈ ਤੁਸੀਂ ਆਪਣੇ ਆਪਣੇ ਨਗਰ ਦੇ ਵਿੱਚ ਜਾ ਕੇ 10 ਦਿਨ, 20 ਦਿਨ, ਜਿੰਨਾ ਚਿਰ ਚਾਹੋ ਤੁਸੀਂ ਗੁਰੂ ਘਰ 'ਚ ਜਾ ਕੇ ਸੇਵਾ ਕਰੋ।
ਤੇ ਜੋ ਅਕਾਲੀ ਦਲ ਦੇ ਜਿੰਨੇ ਲੀਡਰ ਇੱਥੇ ਪਹੁੰਚੇ, ਕੀ ਉਹ ਠੀਕ ਹੈ ਜਿਨ੍ਹਾਂ ਲੋਕਾਂ ਨੂੰ ਬੁਲਾਇਆ, ਜਾਂ ਫਿਰ ਹੋਰ ਲੀਡਰ ਵੀ ਜਿਹੜੇ ਆ ਤੁਸੀਂ ਚਾਹੁੰਦੇ ਹੋ ਕਿ ਉਹਨਾਂ ਨੂੰ ਬੁਲਾਇਆ ਜਾਣਾ ਚਾਹੀਦਾ ਸੀ?
ਅਕਾਲੀ ਦਲ ਦੇ ਲੋਕਾਂ ਦੀ ਗੱਲ ਛੱਡੋ, ਅਕਾਲੀ ਦਲ ਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ, ਜਿਨ੍ਹਾਂ ਨੂੰ ਡੇਰੇ ਤੋਂ ਪੂਰਨ ਬਹੁਮਤ, ਪੂਰਨ ਹਮਾਇਤ ਮਿਲੀ ਹੈ, ਔਰ ਮੈਂ ਸਮਝਦਾ ਕਿ ਕਿਵੇਂ ਮਿਲੀ ਹੈ, ਕਿਉਂ ਦਿੱਤੀ ਹੈ, ਉਹਨਾਂ ਨੂੰ ਵੀ ਸਾਨੂੰ ਬੁਲਾਇਆ ਸੀ, ਮੰਗਣ ਗਏ ਸੀ, ਉਹਨਾਂ ਤੋਂ ਵੀ ਪੁੱਛਿਆ ਜਾਵੇ ਭਾਈ ਤੁਸੀਂ ਕਿਉਂ ਨਹੀਂ ਆਏ।
ਧਰਮਸੋਤ ਸਾਹਿਬ, ਇੱਕ ਨਾ ਕੱਲ ਤੋਂ ਪਰਸੋਂ ਤੋਂ ਤੁਹਾਡੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ।
ਉਹ ਅੱਜ ਛੱਡੋ, ਅੱਜ ਦੇ ਹਰਮੰਦਰ ਸਾਹਿਬ ਆਏ ਆ।
ਨਹੀਂ ਨਹੀਂ, ਪਰ ਉਹਨੂੰ ਲੈ ਕੇ ਵਿਰੋਧੀ ਪਾਰਟੀਆਂ ਵੱਲੋਂ ਕਾਫੀ।
ਮੈਂ ਕਹਿੰਦਾ ਨੋ ਕਮੈਂਟ।
ਠੀਕ ਹੈ ਜੀ। ਇਹ ਹਨ ਸਾਧੂ ਸਿੰਘ ਧਰਮਸੋਤ। ਇਹਨਾਂ ਦਾ ਕਹਿਣਾ ਹੈ ਕਿ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਨੂੰ ਬੁਲਾਇਆ ਗਿਆ ਸੀ ਅਤੇ ਉਹ ਅਕਾਲ ਤਖਤ ਸਾਹਿਬ ਨੂੰ ਸਰਵਉੱਚ ਮੰਨਦੇ ਹੋਏ ਅੱਜ ਉੱਥੇ ਪੇਸ਼ ਵੀ ਹੋਏ ਨੇ। ਔਰ ਇਹਨਾਂ ਦੀ ਇੱਕ ਮੰਗ ਇਹ ਹੈ ਕਿ ਜਿੱਥੇ ਅਕਾਲੀ ਲੀਡਰਾਂ ਨੂੰ ਬੁਲਾਇਆ ਗਿਆ, ਉੱਥੇ ਅਕਾਲੀ ਦਲ ਨੂੰ ਵੀ ਡੇਰੇ ਵੱਲੋਂ ਸਮਰਥਨ ਦਿੱਤਾ ਗਿਆ, ਵੋਟਾਂ ਦਿੱਤੀਆਂ ਗਈਆਂ, ਔਰ ਇਸ ਕਰਕੇ ਅਕਾਲੀ ਦਲ ਦੇ ਜੋ ਪ੍ਰਧਾਨ ਹਨ ਉਹ ਵੀ ਜ਼ਿੰਮੇਵਾਰ ਨੇ ਤੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਵੀ ਉਨੇ ਹੀ ਜ਼ਿੰਮੇਵਾਰ ਹਨ, ਇਸ ਲਈ ਉਹਨਾਂ ਨੂੰ ਵੀ ਇੱਥੇ ਜ਼ਰੂਰ ਬੁਲਾਇਆ ਜਾਣਾ ਚਾਹੀਦਾ ਸੀ।